ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਜੀ ਕਿ ਜਿਹੜੇ ਲੋਕ ਆਖਦੇ ਹਨ ਕਿ ਹਮੇਸ਼ਾ ਚੰਗੇ ਲੋਕਾਂ ਦੇ ਨਾਲ ਹੀ ਬੁਰਾ ਕਿਉਂ ਹੁੰਦਾ ਹੈ, ਜਾਂ ਕਈ ਆਖਦੇ ਹਨ ਕਿ ਅਸੀਂ ਗੁਰਬਾਣੀ ਤਾਂ ਪੜ੍ਹਦੇ ਹਾਂ ਫਿਰ ਵੀ ਸਾਡੇ ਨਾਲ ਬੁਰਾ ਕਿਉਂ ਹੁੰਦਾ ਹੈ, ਤਾਂ ਇਸ ਦਾ ਅਸਲ ਕਾਰਨ ਕੀ ਹੈ? ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਤੁਹਾਡੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ ਤੇ ਤੁਸੀਂ ਤਰੱਕੀਆਂ ਕਰੋ, ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਜਨਮ ਸਾਖੀ ਦੇ ਵਿੱਚੋਂ ਇੱਕ ਕਥਾ ਸੁਣਾਉਂਦੇ ਹਾਂ। ਬਾਬਾ ਨਾਨਕ ਜੀ ਦੀਨ ਦੁਨੀ ਦੇ ਪਾਤਸ਼ਾਹ, ਦੁਨੀਆ ਨੂੰ ਤਾਰਦੇ ਹੋਏ ਨਾਲ ਹੀ ਉਹਨਾਂ ਦੇ ਭਾਈ ਮਰਦਾਨਾ ਜੀ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਭਾਈ ਮਰਦਾਨਾ ਜੀ ਨੂੰ ਕਿ ਆਹ ਵਰਖਾ ਦਾ ਜਿਹੜਾ ਮੌਸਮ ਹੈ ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਆਪਾਂ ਕੱਟ ਲਈਏ। ਜਦੋਂ ਮਹਾਰਾਜ ਜੀ ਰੱਬ ਦੀਆਂ ਗੱਲਾਂ ਕਰਦੇ ਹੋਏ ਅੱਗੇ ਅੱਗੇ ਵੱਧਦੇ ਜਾ ਰਹੇ ਸਨ, ਇੱਕ ਨਗਰ ਆਇਆ। ਉਸ ਨਗਰ ਦੇ ਬਾਹਰ ਮਹਾਰਾਜ ਜੀ ਨੇ ਡੇਰਾ ਲਗਾ ਲਿਆ। ਉਸ ਸ਼ਹਿਰ ਦੇ ਵਿੱਚ ਇੱਕ ਖੱਤਰੀ ਦਾ ਬਾਗ ਸੀ। ਉਸਨੇ ਕੀ ਵੇਖਿਆ ਕਿ ਕੋਈ ਸਾਧੂ ਸੰਤ ਆਏ ਹੋਏ ਹਨ ਤੇ ਇੱਥੇ ਮੈਂ ਉਹਨਾਂ ਨੂੰ ਮਹਾਰਾਜ ਜੀ ਨੂੰ ਮੱਥਾ ਟੇਕਣਾ ਹੈ। ਭਾਈ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਵੀ ਉਸਨੇ ਮੱਥਾ ਟੇਕਿਆ। ਇਹ ਵੀ ਕੋਈ ਸੰਤ ਹੀ ਲੱਗਦੇ ਹਨ, ਉਸਨੇ ਮਨ ਵਿੱਚ ਸੋਚਿਆ, ਤੇ ਭਾਈ ਬਾਲਾ ਜੀ ਨੂੰ ਵੀ ਮੱਥਾ ਟੇਕ ਦਿੱਤਾ। ਗੁਰੂ ਸਾਹਿਬ ਜੀ ਕੀਰਤਨ ਕਰਦੇ ਹੋਏ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਹੋਏ, ਉਹ ਖੱਤਰੀ ਬਾਗ ਦਾ ਮਾਲਿਕ ਉੱਥੇ ਆਉਂਦਾ ਹੈ। ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ੀ ਮਿਲਦੀ ਹੈ। ਉਹਨੂੰ ਹੁਣ ਹਰ ਰੋਜ਼ ਹੀ ਉੱਥੇ ਆਉਣ ਦਾ ਚਾਅ ਜਾਗਣ ਲੱਗਾ ਤੇ ਹਰ ਰੋਜ਼ ਉੱਥੇ ਆਉਣ ਲੱਗ ਗਿਆ। ਉਹਦਾ ਜਿਵੇਂ ਨੇਮ ਹੀ ਬਣ ਚੁੱਕਾ ਸੀ। ਜਿਵੇਂ ਸਾਧ ਸੰਗਤ ਜੀ ਅਸੀਂ ਨਿਤਨੇਮ ਦੇ ਬਿਨਾਂ ਨਹੀਂ ਰਹਿ ਸਕਦੇ, ਉਹ ਵੀ ਬੰਦਾ ਉੱਥੇ ਪੱਕਾ ਹੀ ਆਉਣ ਦੀ ਉਸਨੇ ਆਦਤ ਬਣਾ ਲਈ। ਚਾਲੀ ਦਿਨਾਂ ਵਿੱਚ ਸਾਧ ਸੰਗਤ ਜੀ ਜਿਵੇਂ ਆਖਿਆ ਜਾਂਦਾ ਹੈ ਕਿ ਮਨੋਵਿਗਿਆਨੀ ਵੀ ਦੱਸਦੇ ਹਨ ਕਿ ਜਿਹੜੀ ਆਦਤ ਹੁੰਦੀ ਹੈ, ਜੇਕਰ ਆਪਾਂ ਕੋਈ ਵੀ ਕੰਮ ਚਾਲੀ ਦਿਨ ਲਗਾਤਾਰ ਕਰਦੇ ਹਾਂ, ਇੱਕ ਮਨ ਇੱਕ ਚਿੱਤ ਹੋ ਕੇ ਵੀ ਕਰ ਲਈਏ ਤਾਂ ਬੰਦੇ ਦੀ ਆਦਤ ਬਣ ਜਾਂਦੀ ਹੈ। ਗਲਤ ਆਦਤਾਂ, ਚੰਗੀਆਂ ਆਦਤਾਂ ਇੱਦਾਂ ਹੀ ਪੱਕ ਜਾਂਦੀਆਂ ਹਨ। ਤਾਂ ਉਹ ਰੋਜ਼ ਹੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਣ ਲੱਗ ਗਿਆ। ਜਦੋਂ ਆਵੇ ਉਹਦੀ ਇੱਕ ਮਿੱਤਰ ਨੇ ਜਦੋਂ ਉਹ ਰੋਜ਼ ਹੀ ਆਉਂਦਾ ਸੀ ਤਾਂ ਉਸਦੇ ਇੱਕ ਮਿੱਤਰ ਨੇ ਉਸ ਨੂੰ ਵੇਖ ਲਿਆ ਕਿ ਇਹ ਰੋਜ਼ ਕਿਤੇ ਨਾ ਕਿਤੇ ਸਵੇਰੇ ਸਵੇਰ ਜਾਂਦਾ ਹੈ। ਫਿਰ ਪੁੱਛ ਹੀ ਲਿਆ ਤੇ ਕਹਿਣ ਲੱਗਾ, ਮਿੱਤਰਾ ਤੂੰ ਸਵੇਰੇ ਸਵੇਰੇ ਕਿੱਥੇ ਜਾਂਦਾ ਹੁੰਨਾ? ਉਹ ਫਿਰ ਉਸ ਨੂੰ ਦੱਸਦਾ ਹੈ ਖੱਤਰੀ ਦੱਸਦਾ ਹੈ ਕਿ ਅਸਲ ਵਿੱਚ ਮੈਂ ਪਤਾ ਕੀ ਗੱਲ ਹੈ, ਇੱਥੇ ਕੋਈ ਸਾਧੂ ਸੰਤ ਆਏ ਹੋਏ ਹਨ, ਮੇਰੇ ਬਾਗ ਦੇ ਕੋਲ ਹੀ ਉਹਨਾਂ ਨੇ ਡੇਰਾ ਲਗਾਇਆ ਹੋਇਆ ਹੈ, ਮੈਂ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਜਾਂਦਾ ਹਾਂ, ਮੈਨੂੰ ਵੀ ਨਾਲ ਲੈ ਚੱਲ। ਉਸ ਦਾ ਦੋਸਤ ਕਹਿਣ ਲੱਗਾ। ਕਈ ਵਾਰ ਆਪਾਂ ਰੀਸੋ ਰੀਸ ਹੀ ਕਹਿ ਦਿੰਦੇ ਹਾਂ ਕਿ ਚੱਲ ਕੋਈ ਨਹੀਂ, ਮੈਂ ਵੀ ਤੇਰੇ ਨਾਲ ਦੇਖ ਕੇ ਆਵਾਂਗਾ। ਅੱਗੋਂ ਗੁਰਸਿੱਖ ਨੇ ਵੀ ਕਹਿ ਦਿੱਤਾ, ਕਿਉਂਕਿ ਉਸ ਦੀ ਤਾਂ ਸ਼ਰਧਾ ਸੀ। ਕਹਿੰਦਾ, ਭਾਈ ਜੇ ਤੇਰੀ ਸ਼ਰਧਾ ਤੇ ਤੂੰ ਵੀ ਚੱਲਿਆ ਚੱਲ, ਮੈਨੂੰ ਇਹਦੇ ਵਿੱਚ ਕੋਈ ਹਰਜ ਨਹੀਂ। ਸੰਤਾਂ ਦੇ ਦਰਸ਼ਨ ਕਰਨ ਹੀ ਜਾਣਾ, ਉੱਥੇ ਕਿਹੜਾ ਅਸੀਂ ਕੁਝ ਹੋਰ ਕਰਨਾ, ਬਹੁਤ ਵਧੀਆ ਗੱਲ ਹੈ। ਉਹ ਕਹਿੰਦਾ, ਚੱਲ ਆਪਾਂ ਉੱਥੇ ਬੈਠ ਕੇ ਕੀਰਤਨ ਸੁਣਾਂਗੇ। ਉਹ ਵੀ ਖੱਤਰੀ ਦੇ ਨਾਲ ਤੁਰ ਪਿਆ। ਰੋਜ਼ ਦਾ ਨੇਮੀ ਗੁਰੂ ਜੀ ਦੇ ਦਰਸ਼ਨ ਨੂੰ ਆਉਂਦਾ ਸੀ ਤੇ ਗੁਰਮੁਖ ਪਿਆਰੇ, ਉਹਦਾ ਜਿਹੜਾ ਖੱਤਰੀ ਦਾ ਮਿੱਤਰ ਸੀ, ਉਹ ਰਸਤੇ ਦੇ ਵਿੱਚ ਇੱਕ ਵੇਸਵਾ ਦਾ ਕੋਠਾ ਸੀ, ਉਹ ਉੱਥੇ ਚਲਿਆ ਜਾਂਦਾ ਸੀ। ਦੇਖੋ, ਤੁਰਿਆ ਤਾਂ ਸੰਤਾਂ ਦੇ ਦਰਸ਼ਨਾਂ ਲਈ ਸੀ, ਪਰ ਰਸਤੇ ਵਿੱਚ ਉਸ ਦੀ ਨਿਗਾਹ ਇੱਕ ਵੇਸਵਾ ਦੇ ਕੋਠੇ ਤੇ ਪੈ ਗਈ ਤੇ ਉਹ ਕਹਿੰਦਾ, ਚਲੋ ਮੈਂ ਤੁਹਾਡੇ ਪਿੱਛੇ ਪਿੱਛੇ ਆ ਜਾਊਂਗਾ, ਬਾਗ ਕੋਲ ਹੀ ਤਾਂ ਆਉਣਾ। ਇਵੇਂ ਹੀ ਉਹ ਫਿਰ ਮਾੜੀ ਆਦਤ ਉਸ ਨੂੰ ਪੈ ਗਈ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਲਾ ਸਿੱਖ ਤਾਂ ਦਰਸ਼ਨ ਹੀ ਕਰਨ ਜਾਂਦਾ, ਪਰ ਖੱਤਰੀ ਦਾ ਦੋਸਤ ਹਰ ਰੋਜ਼ ਵੇਸ਼ਵਾ ਦੇ ਕੋਠੇ ਤੇ ਜਾਣ ਲੱਗ ਪਿਆ। ਪਰ ਗੁਰਸਿੱਖ ਦਾ ਨੇਮ ਬਣ ਗਿਆ ਵੇਖੋ, ਤੇ ਉਹਦਾ ਤੇ ਉਸਦੇ ਦੋਸਤ ਦਾ ਵੀ ਨੇਮ ਬਣ ਗਿਆ ਉਸ ਕੋਠੇ ਤੇ ਜਾਣਾ। ਆਦਤ ਜਿਹੜੀ ਸੀ ਦੋਹਾਂ ਦੀ ਪੱਕ ਗਈ। ਘਰੋਂ ਉਹ ਦੋਵੇਂ ਹੀ ਤੁਰਦੇ ਸੀ, ਇਕੱਠੇ ਹੀ ਤੁਰਦੇ ਸੀ, ਪਰ ਰਸਤਾ ਉਹਨਾਂ ਦਾ ਬਦਲ ਜਾਂਦਾ ਸੀ। ਇੱਕ ਦਿਨ ਉਹ ਸੋਚਣ ਲੱਗਾ ਕਿ ਮੈਂ ਕਿਹੜੇ ਮਾੜੇ ਕਰਮ ਕਰਦਾ ਹਾਂ। ਇੱਕ ਦਿਨ ਉਹ ਸੋਚਣ ਲੱਗਾ ਕਿ ਮੈਂ ਕਿੰਨੇ ਮਾੜੇ ਕਰਮ ਕਰਦਾ ਹਾਂ ਤੇ ਮੇਰਾ ਦੋਸਤ ਕਿੰਨੇ ਚੰਗੇ ਕਰਮ ਕਰਦਾ ਹੈ। ਮੈਂ ਕੋਈ ਕਰਮ ਕਰਦਾ, ਮੇਰੀਆਂ ਕਰਤੂਤਾਂ ਮਾੜੀਆਂ ਨੇ। ਇਹ ਗੁਰੂ ਦੇ ਦਰਸ਼ਨ ਕਰਨ ਜਾਂਦਾ ਸੰਤਾਂ ਦੇ, ਜਿਹਦੇ ਨਾਲ ਇਹਨੂੰ ਕੋਈ ਗੱਲ ਵੀ ਕਰੀਏ ਤਾਂ ਉਸਨੇ ਕਿਹਾ, ਅੱਜ ਇਉਂ ਕਰੀਂ, ਤੂੰ ਦਰਸ਼ਨ ਕਰਕੇ ਵੇਖੀਂ, ਮੈਂ ਵੇਸ਼ਵਾ ਦੇ ਘਰੇ ਜਾਣਾ, ਮੈਂ ਵੀ ਆਊਂਗਾ, ਆਪੇ ਇਕੱਠੇ ਬਹਿ ਕੇ ਦੱਸਾਂਗੇ ਕਿ। ਆਖਿਰਕਾਰ ਉਹਨਾਂ ਦੋਵਾਂ ਨੇ ਸਲਾਹ ਕੀਤੀ ਕਿ ਸ਼ਾਮ ਨੂੰ ਆਪਾਂ ਇਕੱਠੇ ਹੁੰਦੇ ਹਾਂ, ਦੋਵੇਂ ਹੀ ਗੱਲਬਾਤ ਕਰਾਂਗੇ। ਮੈਂ ਵੇਸਵਾ ਦੇ ਕੋਠੇ ਤੇ ਜਾਂਦਾ ਹਾਂ ਤੇ ਤੂੰ ਗੁਰੂ ਦੇ ਦਰਸ਼ਨ ਕਰ ਆ। ਫਿਰ ਸ਼ਾਮਾਂ ਨੂੰ ਆਪਾਂ ਬੈਠ ਕੇ ਸਲਾਹ ਬਣਾਵਾਂਗੇ ਕਿ ਜ਼ਿਆਦਾ ਪਿਆਰ ਕਿਹੜਾ ਸੀ, ਸਤਿਗੁਰੂ ਦੇ ਦਰਸ਼ਨ ਕਰਨ ਲਈ ਜਾਂ ਵੇਸਵਾ ਦੇ ਕੋਠੇ ਤੇ ਸੁੱਖ ਮਿਲਦਾ ਹੈ। ਦਰਸ਼ਨ ਕਰਨ ਦੇ ਲਈ ਆਇਆ ਸਿੱਖ ਬਾਗ ਦੇ ਕੋਲ ਉਸਨੇ ਆ ਕੇ ਦਰਸ਼ਨ ਕੀਤੇ, ਫਿਰ ਕੀਰਤਨ ਵਿੱਚ ਬਹਿ ਗਿਆ। ਇਧਰੋਂ ਇਹ ਵੇਸਵਾ ਦੇ ਕੋਠੇ ਤੇ ਗਿਆ, ਉਹ ਹੈਗੀ ਨਹੀਂ ਸੀ। ਉੱਥੇ ਵਾਪਸ ਮੁੜ ਆਇਆ ਤੇ ਬਾਪ ਆ ਕੇ ਉਡੀਕਣ ਲੱਗਾ ਤੇ ਫਿਰ ਉਹ ਆਪ ਆ ਕੇ ਉਡੀਕਣ ਲੱਗਾ ਕਿ ਦੂਜਾ ਮੇਰਾ ਦੋਸਤ ਆਵੇਗਾ, ਉਹਨੂੰ ਮੈਂ ਪੁੱਛੂੰਗਾ ਕਿ ਤੈਨੂੰ ਕੀ ਮਿਲਿਆ। ਇਹ ਨਾ ਜਿਵੇਂ ਆਪਾਂ ਬੈਠੇ ਹੁੰਦੇ ਹਾਂ ਸਾਧ ਸੰਗਤ ਜੀ, ਕਈ ਵਾਰ ਆਪਾਂ ਹੱਥ ਮਾਰਨ ਲੱਗ ਜਾਂਦੇ ਹਾਂ ਧਰਤੀ ਤੇ। ਇਹਨੇ ਧਰਤੀ ਖੋਦਣੀ ਸ਼ੁਰੂ ਕਰ ਦਿੱਤੀ। ਉਹ ਵੈਸੇ ਹੀ ਬੈਠਾ ਬੈਠਾ ਖੋਦਦਿਆਂ ਖੋਦਦਿਆਂ ਉਸਨੂੰ ਇੱਕ ਚਟੋਰਾ ਜਿਹਾ ਨਿਕਲਿਆ। ਉਸਨੇ ਖੋਲ੍ਹ ਕੇ ਵੇਖਿਆ ਤਾਂ ਉਹਦੇ ਵਿੱਚ ਇੱਕ ਮੋਹਰ ਸੀ, ਨਾਲ ਉਸਦੇ ਕੋਲੇ ਹੀ ਕੋਲੇ ਭਰੇ ਹੋਏ ਸਨ। ਇਹਨੇ ਉਡੀਕਦਿਆਂ ਆਪਣੇ ਮਿੱਤਰ ਨੂੰ ਵੀ, ਉਹ ਆਇਆ ਨਹੀਂ ਸੀ ਅਜੇ। ਜਦ ਉਹ ਸੋਚਣ ਲੱਗਾ ਕਿ ਮੈਂ ਉਸਨੂੰ ਦੱਸੂਗਾ ਕਿ ਮੈਨੂੰ ਤਾਂ ਆਹ ਮੋਹਰ ਮਿਲੀ ਹੈ ਇੱਕ ਸੋਨੇ ਦੀ, ਅੱਜ ਵੀ ਮੈਨੂੰ ਇਹ ਕਰਮਾਂ ਦਾ ਫਲ ਮਿਲਿਆ ਹੈ, ਮੈਂ ਉਸਨੂੰ ਦੱਸੂਗਾ ਤੇ ਬੜਾ ਖੁਸ਼ ਵੀ ਹੋਇਆ। ਉਸ ਬੰਦੇ ਨੂੰ ਬੈਠੇ ਬੈਠੇ ਨੂੰ ਮੋਹਰ ਲੱਭ ਜੇ ਆਪਾਂ ਨੂੰ ਵੀ ਕਿੰਨੀ ਖੁਸ਼ੀ ਹੋਵੇਗੀ। ਇਉਂ ਉਹ ਵੀ ਖੁਸ਼ ਹੋ ਗਿਆ। ਦੂਜੇ ਪਾਸੇ ਉਹ ਗੁਰਮੁਖ ਪਿਆਰਾ ਸਤਿਗੁਰੂ ਮਹਾਰਾਜ ਦਾ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ। ਪੈਰ 'ਚ ਕੰਡਾ ਵੱਜਿਆ। ਇਹ ਸੂਲ ਸੀ, ਬਹੁਤ ਜ਼ਿਆਦਾ ਤਿੱਖੀ ਵੀ ਸੀ। ਉਸਨੂੰ ਪੈਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਇਆ। ਉਹਨੇ ਆਪ ਦਾ ਕੱਪੜਾ ਪਾੜ ਕੇ ਆਪਣੇ ਪੈਰ ਨੂੰ ਬੰਨ੍ਹਿਆ। ਹੌਲੀ ਹੌਲੀ ਆਇਆ। ਇੱਕ ਜੁੱਤੀ ਉਸਨੇ ਪਾਈ ਹੋਈ ਸੀ ਤੇ ਦੂਜੀ ਜੁੱਤੀ ਉਸਨੇ ਹੱਥ ਵਿੱਚ ਫੜੀ ਹੋਈ ਸੀ। ਦੂਜੇ ਨੇ ਦੇਖਿਆ ਕਿ ਇਹ ਜੁੱਤੀ ਤੂੰ ਪੈਰ ਵਿੱਚ ਕਿਉਂ ਨਹੀਂ ਪਾਈ? ਇਹਨੇ ਉਹ ਦੂਰੋਂ ਹੀ ਵੇਖ ਰਿਹਾ ਸੀ ਕਿ ਇਹ ਆਇਆ ਤਾਂ ਹੈ, ਪਰ ਹੌਲੀ ਹੌਲੀ ਲੰਘ ਮਾਰਦਾ ਆ ਰਿਹਾ ਹੈ। ਕਹਿੰਦਾ, ਤੇਰੇ ਪੈਰ ਵਿੱਚ ਜੁੱਤੀ ਕਿਉਂ ਨਹੀਂ ਹੈ? ਤਾਂ ਉਸਨੇ ਦੱਸਿਆ ਕਿ ਮੇਰੇ ਪੈਰ ਵਿੱਚ ਕੰਡਾ ਵੱਜਿਆ ਹੈ। ਉਸਦੇ ਮਿੱਤਰ ਨੇ ਅਗਲੇ ਬੰਨਿਓ ਉਸਨੂੰ ਮਸ਼ਕਰੀ ਕਰ ਦਿੱਤੀ ਕਿ ਵੇਖ ਭਾਈ, ਮੈਨੂੰ ਤਾਂ ਮੋਹਰ ਮਿਲੀ ਹੈ ਸੋਨੇ ਦੀ, ਮੈਂ ਤਾਂ ਜਾਂਦਾ ਸੀ ਕੋਠੇ ਤੇ, ਤੂੰ ਜਾਂਦਾ ਸੀ ਗੁਰੂ ਦੇ ਦਰਸ਼ਨ ਕਰਨ, ਪਰ ਤੈਨੂੰ ਕੰਡਾ ਵੱਜਿਆ ਹੈ। ਕਹਿੰਦਾ ਕਿ ਮੈਂ ਵੇਸਵਾ ਦੇ ਕੋਠੇ ਤੇ ਪਾਪ ਕਰਨ ਜਾਂਦਾ ਸੀ, ਪਰ ਤੂੰ ਤਾਂ ਸਾਧੂ ਦੇ ਦਰਸ਼ਨ ਕਰਨ ਜਾਂਦਾ ਸੀ। ਇਹਦਾ ਮਤਲਬ ਤਾਂ ਵੀ ਮਾੜੇ ਕਰਮ ਕਰਨੇ ਚਾਹੀਦੇ ਹਨ। ਦੂਜਾ ਮਸ਼ਕਰੀਆਂ ਕਰੇ, ਟਿੱਚਰਾਂ ਕਰੇ, ਮਖੌਲ ਕਰੇ। ਕਹਿੰਦਾ ਸੰਤਾਂ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਜੇ ਪੈਰ ਵਿੱਚ ਵੱਜਣੇ ਵੀ ਕੰਡੇ ਹੀ ਆ। ਇੱਥੋਂ ਤਾਂ ਬੇਸਵਾ ਦਾ ਕੋਠਾ ਹੀ ਚੰਗਾ ਹੈ, ਜਿੱਥੋਂ ਸੋਨੇ ਦੀਆਂ ਮੋਹਰਾਂ ਤਾਂ ਮਿਲਦੀਆਂ ਹਨ। ਉਹ ਗੁਰੂ ਨੂੰ ਮੰਨਣ ਵਾਲਾ ਫਿਰ ਉਦਾਸ ਹੋ ਗਿਆ। ਜਿਹੜਾ ਗੁਰਸਿੱਖ ਸੀ ਉਹ ਸੋਚਣ ਲੱਗਾ, ਗੱਲ ਤਾਂ ਇਹਦੀ ਠੀਕ ਹੈ, ਇਉਂ ਕਰਦੇ ਹਾਂ ਆਪਾਂ ਸੰਤਾਂ ਕੋਲ ਹੀ ਚੱਲੀਏ, ਉਹ ਹੀ ਸਾਨੂੰ ਇਸ ਦਾ ਜਵਾਬ ਦੇ ਦੇਣਗੇ। ਫਿਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਏ ਤੇ ਉਹਨਾਂ ਨੂੰ ਸਾਰੀ ਹਕੀਕਤ ਦੱਸੀ, ਸਾਰੀ ਵਾਰਤਾ ਹੱਡ ਬੀਤੀ ਸੁਣਾਈ ਕਿ ਪੈਰ 'ਚ ਕੰਡਾ ਵੱਜਣ ਦਾ ਉਹ ਪ੍ਰਸੰਗ ਉਸਨੇ ਸਾਰਾ ਹੀ ਸੁਣਾ ਦਿੱਤਾ। ਉਹਨੂੰ ਮੋਹਰ ਮਿਲਣ ਦਾ ਕਹਿੰਦੇ, ਮਹਾਰਾਜ ਜੀ ਸਾਡੇ ਭਰਮ ਦੂਰ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤਾ, ਭਾਈ ਤੂੰ ਪਿਛਲੇ ਜਨਮ ਦੇ ਵਿੱਚ ਇੱਕ ਸਾਧੂ ਨੂੰ ਮੋਹਰ ਦਿੱਤੀ ਸੀ, ਉਹ ਮੋਹਰ ਤੈਨੂੰ ਹੁਣ ਬਦਲੇ ਵਿੱਚ ਮਿਲ ਚੁੱਕੀ ਹੈ। ਉਂਝ ਤਾਂ ਤੈਨੂੰ ਹੋਰ ਵੀ ਟੂਮਾ ਮੋਹਰਾਂ ਦਾ ਭਰਿਆ ਹੋਇਆ ਛੰਨਾ ਮਿਲਣਾ ਸੀ ਉਹ ਥੈਲੀ, ਕਿਉਂਕਿ ਜੋ ਵੀ ਆਪਾਂ ਕਰਮ ਕਰਦੇ ਹਾਂ ਉਹ ਵੱਧਦੇ ਤੇ ਫੁੱਲਦੇ ਹਨ, ਵਾਪਸ ਵੀ ਮਿਲਦੇ ਹਨ। ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੈ। ਧਰਤੀ ਵਿੱਚ ਬੀਜ ਬੀਜਦੇ ਹਾਂ, ਅਨੰਤ ਗੁਣਾ ਹੋ ਕੇ ਸਾਨੂੰ ਵਾਪਸ ਧਰਤੀ ਕਰ ਦਿੰਦੀ ਹੈ। ਸਰੀਰ ਵੀ ਸਾਡਾ ਇੱਕ ਧਰਤੀ ਦੇ ਬਰਾਬਰ ਹੈ। ਇੱਥੇ ਜੋ ਵੀ ਅਸੀਂ ਆਪਣੇ ਕਰਮ ਬੀਜਦੇ ਹਾਂ ਉਹੀ ਸਾਨੂੰ ਦੁਬਾਰਾ ਮਿਲਦੇ ਹਨ। ਉੱਦਾਂ ਤਾਂ ਤੈਨੂੰ ਭਰਿਆ ਹੋਇਆ ਚਟੋਰਾ ਗਹਿਣਿਆਂ ਦਾ ਮਿਲਣਾ ਸੀ, ਪਰ ਹੁਣ ਤੇਰੀਆਂ ਸਾਰੀਆਂ ਮੋਹਰਾਂ ਤੇਰੇ ਮਾੜੇ ਕਰਮਾਂ ਕਰਕੇ ਤੂੰ ਵੇਸਵਾ ਦਾ ਸੰਗ ਕੀਤਾ, ਇਹਦੇ ਕਰਕੇ ਉਹ ਕਾਲੀਆਂ ਹੋ ਗਈਆਂ, ਕਾਲਖ ਬਣ ਗਈ। ਉਹ ਤੂੰ ਵੇਖਿਆ ਹੀ ਹੋਵੇਗਾ ਕਿ ਕਿੰਨੇ ਕੋਲੇ ਬਣ ਚੁੱਕੇ ਸਨ। ਉਹਨਾਂ ਦੀਆਂ ਇਹ ਸਾਰੀਆਂ ਮੋਹਰਾਂ ਕੋਲੇ ਹੋ ਗਈਆਂ ਹਨ। ਇਸ ਕਰਕੇ ਫਿਰ ਇਹ ਜਿਹੜਾ ਸਾਡੇ ਕੋਲ ਆ ਕੇ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਦਾ ਰਿਹਾ ਹੈ, ਇਹਦੇ ਭਾਗਾਂ ਵਿੱਚ ਸੂਲੀ ਲਿਖੀ ਸੀ, ਇਹਨੂੰ ਸੂਲੀ ਦੀ ਸਜ਼ਾ ਮਿਲਣੀ ਸੀ, ਪਰ ਜਿਵੇਂ ਹੀ ਇਹ ਆਇਆ ਉਹ ਸੂਲੀ ਤੋਂ ਸੂਲ ਬਣ ਗਈ। ਇਸ ਕਰਕੇ ਨਾ ਸੂਲੀ ਦਾ ਕੰਡਾ ਬਣ ਗਿਆ। ਇਹ ਬਚਨ ਜਦੋਂ ਬਾਬਾ ਜੀ ਨੇ ਦੋਨਾਂ ਨੂੰ ਸੁਣਾਏ, ਸਿੱਖ ਪੈਰਾਂ ਤੇ ਢਹਿ ਪਿਆ ਤੇ ਇਸ ਕਰਕੇ ਉਸਨੇ ਮੱਥਾ ਟੇਕਿਆ, ਕਿਉਂਕਿ ਉਸਦਾ ਸ਼ੰਕਾ ਦੂਰ ਹੋ ਚੁੱਕਾ ਸੀ। ਗੁਰੂ ਮਹਾਰਾਜ ਨੇ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ, ਨਾਮ ਦਾ ਉਪਦੇਸ਼ ਦਿੱਤਾ, ਆਖਿਆ, ਭਾਈ ਦੇਖ, ਤੂੰ ਵੇਸਵਾ ਦਾ ਸੰਗ ਕੀਤਾ ਸੀ, ਤੈਨੂੰ ਲੱਗਦਾ ਸੀ ਮੈਨੂੰ ਬਹੁਤ ਕੁਝ ਮਿਲ ਗਿਆ, ਪਰ ਤੈਨੂੰ ਕੁਝ ਵੀ ਨਹੀਂ ਮਿਲਿਆ, ਤੂੰ ਤਾਂ ਗਵਾ ਲਿਆ ਜੋ ਮਿਲਿਆ ਸੀ। ਇਸ ਕਰਕੇ ਭਾਈ ਆਪਣੇ ਸਵਾਸਾਂ ਦੀ ਕਦਰ ਜਾਣ, ਕੀਰਤਨ ਕਥਾ ਦੇ ਵਿੱਚ ਹਾਜ਼ਰੀਆਂ ਭਰਿਆ ਕਰ। ਫਿਰ ਉਹਨੇ ਕਿਹਾ, ਮਹਾਰਾਜ ਮੈਥੋਂ ਤਾਂ ਭੁੱਲ ਹੋ ਗਈ, ਮੈਂ ਤੈਨੂੰ ਟਿੱਚਰ ਮਖੌਲ ਵੀ ਕੀਤਾ। ਗੁਰੂ ਮਹਾਰਾਜ ਜੀ ਨੇ ਆਖਿਆ ਕਿ ਜੋ ਵੀ ਪਿੱਛੇ ਹੋ ਗਿਆ ਕੋਈ ਗੱਲ ਨਹੀਂ, ਉਸ ਤੇ ਹੁਣ ਜ਼ਿਆਦਾ ਵਿਚਾਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਮਹਾਰਾਜ ਜੀ ਨੇ ਸ਼ਬਦ ਆਖਿਆ, ਭਾਈ ਮਰਦਾਨਾ ਜੀ ਤੁਸੀਂ ਰਬਾਬ ਵਜਾਓ, ਬਾਣੀ ਆਈ ਹੈ। ਜਿਹੜਾ ਜਿਹੜਾ ਬਾਬਾ ਜੀ ਨੇ ਉਸ ਵੇਲੇ ਸ਼ਬਦ ਗਾਇਆ ਉਸ ਨੂੰ ਜ਼ਰੂਰ ਸੁਣਿਆ ਕਰੋ। ਜਿਵੇਂ ਜਿਵੇਂ ਉਹ ਸ਼ਬਦ ਸੁਣੋਗੇ ਤਿਉਂ-ਤਿਉਂ ਤੁਹਾਡਾ ਹਿਰਦਾ ਵੀ ਕੋਮਲ ਹੋ ਜਾਵੇਗਾ। ਉਹ ਸ਼ਬਦ ਮਾਰੂ ਰਾਗ ਦੇ ਵਿੱਚ ਹੈ। ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋਇ ਲੇਖ ਭਏ। ਜੇ ਇਹ ਤੁਸੀਂ ਸ਼ਬਦ ਸੁਣ ਲਓਗੇ ਤਾਂ ਇਸ ਦੇ ਅਰਥ ਤੁਸੀਂ ਜਾਣ ਲਓਗੇ ਤਾਂ ਤੁਹਾਨੂੰ ਬੜਾ ਹੀ ਗਿਆਨ ਆ ਜਾਵੇਗਾ, ਤੁਸੀਂ ਪਰਮਾਤਮਾ ਦੇ ਨਾਲ ਜੁੜ ਜਾਓਗੇ। ਸਾਧ ਸੰਗਤ ਜੀ, ਸਾਨੂੰ ਜਦ ਕੋਈ ਮਾੜਾ ਜਿਹਾ ਵੀ ਦੁੱਖ ਆਉਂਦਾ ਹੈ ਤਾਂ ਅਸੀਂ ਆਪਣੇ ਪਰਮਾਤਮਾ ਦੇ ਨਾਲ ਉਸੇ ਵੇਲੇ ਹੀ ਗਿਲੇ ਸ਼ਿਕਵੇ ਕਰਨ ਲੱਗ ਜਾਂਦੇ ਹਾਂ, ਪਰ ਸਾਨੂੰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਵੀ ਪਰਮਾਤਮਾ ਦੀ ਦੇਣ ਹੁੰਦੀ ਹੈ। ਕਈ ਵਾਰ ਸਾਨੂੰ ਪਰਮਾਤਮਾ ਦੁੱਖ ਦੇ ਕੇ ਪਰਖ ਰਹੇ ਹੁੰਦੇ ਹਨ ਕਿ ਭਲਾ ਇਹ ਮੇਰਾ ਸਿੱਖ ਮੇਰਾ ਪੱਕਾ ਸਿੱਖ ਹੈ ਜਾਂ ਕੱਚਾ ਹੈ। ਤੇ ਜੇਕਰ ਅਸੀਂ ਪੱਕੇ ਸਿੱਖ ਹੋਵਾਂਗੇ ਤਾਂ ਪਰਮਾਤਮਾ ਦੇ ਨਾਲ ਕਦੇ ਗਿਲੇ ਸ਼ਿਕਵੇ ਨਹੀਂ ਕਰਾਂਗੇ। ਠੱਗੀ ਮਾਰਨ ਵਾਲਿਆਂ ਵੱਲ ਵੇਖ ਕੇ ਸਾਡਾ ਮਨ ਨਹੀਂ ਲਲਚਾਏਗਾ ਕਿ ਅਸੀਂ ਵੀ ਠੱਗੀਆਂ ਮਾਰੀਏ ਤੇ ਤਰੱਕੀ ਕਰੀਏ। ਉਹਨਾਂ ਦੀ ਠੱਗੀ ਵੇਖ ਕੇ ਹਮੇਸ਼ਾ ਇਹੀ ਸੋਚਿਆ ਕਰੋ ਕਿ ਇਹ ਇਹਨਾਂ ਦੇ ਮਾੜੇ ਕਰਮ ਹਨ, ਇਹਨਾਂ ਦੇ ਅੱਗੇ ਜ਼ਰੂਰ ਆਉਣਗੇ, ਇਹਨਾਂ ਨੂੰ ਸਜ਼ਾ ਪਰਮਾਤਮਾ ਵੱਲੋਂ ਦਿੱਤੀ ਜਾਵੇਗੀ। ਸਾਧ ਸੰਗਤ ਜੀ, ਤੁਸੀਂ ਕਈ ਵਾਰ ਵੇਖਿਆ ਹੀ ਹੋਵੇਗਾ ਕਿ ਥੋੜ੍ਹਾ ਜਿਹਾ ਦੁੱਖ ਆਉਣ ਤੋਂ ਬਾਅਦ ਸਾਨੂੰ ਸੁੱਖ ਵੀ ਪ੍ਰਾਪਤ ਹੁੰਦੇ ਹਨ।
ਪਰ ਅਸੀਂ ਸੁੱਖਾਂ ਨੂੰ ਭੁੱਲ ਕੇ ਹਮੇਸ਼ਾ ਦੁੱਖਾਂ ਨੂੰ ਹੀ ਅੱਗੇ ਰੱਖਦੇ ਹਾਂ ਤੇ ਪਰਮਾਤਮਾ ਦੇ ਨਾਲ ਹਮੇਸ਼ਾ ਗਿਲੇ ਸ਼ਿਕਵਿਆਂ ਦੇ ਵਿੱਚ ਪਏ ਹੀ ਰਹਿੰਦੇ ਹਨ। ਸੋ ਸਾਧ ਸੰਗਤ ਜੀ, ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਪਰਮਾਤਮਾ ਜੀ ਤੇ ਸ਼ੰਕਾ ਕਰਨੀ ਛੱਡ ਦਿਓ, ਕਿਉਂਕਿ ਪਰਮਾਤਮਾ ਜੀ ਤਾਂ ਸਾਰਿਆਂ ਦੇ ਉੱਪਰ ਮਿਹਰ ਕਰਨ ਦੇ ਲਈ ਹਨ। ਉਹ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਰੱਖਦੇ ਹਨ, ਬਸ ਸਾਨੂੰ ਹੀ ਸਮਝ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।